ਘੰਟਾ ਘਰ ਤੋਂ ਲੈ ਕੇ ਗੌਰਾ ਗੇਟ ਚੌਂਕ ਤੱਕ ਆਏ ਆ, ਕੀ ਹਾਲਾਤ ਦੇਖੇ ਤੁਸੀਂ ਬਾਜ਼ਾਰ ਦੇ?
ਦੇਖੋ ਜੀ, ਇਹ ਜਿਹੜਾ ਬਾਜ਼ਾਰ ਹੈ, ਤੁਸੀਂ ਘੁਮਾ ਕੇ ਦੇਖਿਓ ਕਿੰਨਾ ਖੁੱਲ੍ਹਾ ਬਾਜ਼ਾਰ ਹੈ। ਇਹ ਸਿਰਫ ਜਿਹੜਾ ਜਾਮ ਲੱਗ ਰਿਹਾ, ਇਸ ਤਰ੍ਹਾਂ ਦੇ ਦੁਕਾਨਦਾਰ ਹੈ ਜਿਨ੍ਹਾਂ ਦੀ ਵਜ੍ਹਾ ਕਰਕੇ ਜਿਹੜਾ ਜਾਮ ਲੱਗ ਰਿਹਾ। ਇਹਨਾਂ ਨੂੰ ਕਈ ਵਾਰੀ ਪਹਿਲਾਂ ਜ਼ੁਬਾਨੀ ਵਾਰਨਿੰਗ ਦੇ ਚੁੱਕੇ ਆ, ਪਰ ਇਹ ਟਸ ਤੋਂ ਮਸ ਨਹੀਂ ਹੁੰਦੇ। ਬੜੀ ਹੈਰਾਨਗੀ ਦੀ ਗੱਲ ਹੈ, ਮੈਨੂੰ ਕੱਲ੍ਹ ਵੀ ਫੋਨ ਇੱਥੋਂ ਆਇਆ ਵੀ ਜਾਮ ਲੱਗਾ, ਪਰਸੋਂ ਵੀ ਫੋਨ ਆਇਆ ਜਾਮ ਲੱਗਾ। ਤੇ ਜਾਮ ਲੱਗਣ ਦਾ ਕਾਰਨ ਇਹ ਲੋਕ ਹੈ ਦੁਕਾਨਾਂ ਵਾਲੇ। ਇਹਨਾਂ ਨੂੰ ਬੜਾ ਸਮਝਾਇਆ ਪਰ ਇਹ ਨਹੀਂ ਬਾਜ਼ ਆ ਰਹੇ। ਜਾਣ ਬੁੱਝ ਕੇ ਜਾਮ ਜਿਹੜੇ ਆ ਇਹ ਲਵਾ ਰਹੇ ਆ। ਇਹ ਬਾਜ਼ਾਰ ਇੰਨਾ ਟਾਈਟ ਨਹੀਂ ਹੈ, ਬਾਜ਼ਾਰ ਬੜਾ ਖੁੱਲ੍ਹਾ, ਪਰ ਗੱਲ ਕੀ ਹੈ, ਜਦ ਤੱਕ ਵਿਜ਼ਨ ਨਹੀਂ ਖੁੱਲ੍ਹਦਾ, ਇਹ ਆਪਣਾ ਜਿਹੜਾ ਬ੍ਰੇਨ ਹੈ ਉਹਨੂੰ ਨਹੀਂ ਵਰਤਦੇ। ਜਿਹੜੀ ਆਪਣੀ ਇੱਕ ਈਗੋ ਬਣੀ ਹੈ ਜਾਂ ਇੱਕ ਆਕੜ ਬਣੀ ਹੈ ਮਨ ਦੇ ਵਿੱਚ ਵੀ ਮੈਂ ਨਹੀਂ ਸੁਧਰਨਾ, ਜੋ ਮਰਜ਼ੀ ਕਰ ਲਓ, ਮੈਂ ਤੇ ਇੱਦਾਂ ਰੱਖਣਾ, ਇਹ ਜਾਮ ਲੱਗਣ ਦੇ ਕਾਰਨ ਜਿਹੜੇ ਆ ਇਹ ਆ।
ਹੁਣ ਆਪ ਕਾਰਵਾਈ ਕੀ ਕਰ ਰਹੇ ਆ?
ਹੁਣ ਇਹਨਾਂ ਤੇ ਕਾਰਵਾਈ ਕਰ ਰਹੇ ਆ, ਇੱਕ ਵਾਰ ਇਹਨਾਂ ਨੂੰ ਵਾਰਨਿੰਗ ਦੇ ਰਹੇ ਆ। ਦੇਖੋ ਗੱਲ ਇਸ ਤਰ੍ਹਾਂ ਆ, ਲੰਘਣ ਦਿਓ ਜੀ, ਆ ਲੰਘਾ ਦਿਓ, ਲੰਘਾ ਦਿਓ, ਲੰਘਾ ਦਿਓ, ਅੱਗੇ ਲੰਘੋ।
ਹਾਂਜੀ।
ਉਹ ਕਿਸੇ ਨੇ ਕਿਹਾ ਕਿ ਭਈ ਅਲਫ ਆਕੜ ਨੂੰ ਛੱਡ ਕੇ ਨਰਮ ਹੋ ਜਾ, ਕੰਮ ਆਰਜ਼ੀ ਕਈ ਹਜ਼ਾਰ ਬਣਦੇ। ਲੋਹਾ ਆਕੜ ਨੂੰ ਛੱਡ ਕੇ ਨਰਮ ਹੋਇਆ, ਸੰਦ ਉਸਦੇ ਕਈ ਹਜ਼ਾਰ ਬਣਦੇ। ਇਹ ਜਸਟ ਲਾਈਕ ਇਹ ਆ। ਅਗਰ ਇਹ ਲੋਕ ਨਰਮ ਹੋ ਜਾਣਗੇ, ਸਾਡੀ ਗੱਲ ਨੂੰ ਸਮਝ ਲੈਣਗੇ ਤੇ ਜਾਮ ਨਹੀਂ ਲੱਗਦੇ। ਜਾਮ ਲੱਗਣ ਦਾ ਕਾਰਨ ਦੁਕਾਨਦਾਰਾਂ ਦਾ ਜਿਹੜਾ ਸਮਾਨ ਬਾਹਰ ਲੱਗਾ ਉਹਦੇ ਕਰਕੇ ਆ। ਜਿਹੜਾ ਬੰਦਾ ਆਪਣੀ ਆਕੜ ਨਹੀਂ ਛੱਡਦਾ, ਉਹਦਾ ਕੁਛ ਨਹੀਂ ਬਣਦਾ। ਜਦੋਂ ਲੋਹਾ ਨਰਮ ਹੁੰਦਾ, ਸੰਦ, ਲੋਹਾ ਆਕੜ ਨੂੰ ਛੱਡ ਕੇ ਨਰਮ ਹੋਇਆ, ਸੰਦ ਉਸਦੇ ਕਈ ਹਜ਼ਾਰ ਬਣਦੇ। ਜਦੋਂ ਲੋਹਾ ਆਪਣੀ ਆਕੜ ਨੂੰ ਛੱਡ ਦਿੰਦਾ, ਲਿਕੁਇਡ ਬਣ ਜਾਂਦਾ, ਉਹਦੇ ਕਈ ਸੰਦ ਬਣਦੇ ਆ। ਤੇ ਜਿਹੜਾ ਲੋਹਾ ਆਕੜਿਆ ਰਹਿੰਦਾ, ਉਹਨੂੰ ਜੰਗਾਲ ਖਾਂਦਾ, ਜਸਟ ਲਾਈਕ ਇਹ ਆ। ਇਹਨਾਂ ਨੂੰ ਬਹੁਤ ਵਾਰੀ ਸਮਝਾਇਆ ਕਿ ਸ਼੍ਰੀਮਾਨ ਜੀ ਇੱਦਾਂ ਨਾ ਕਰੋ, ਨਾ ਕਰੋ। ਜਾਮ ਦਾ ਕਾਰਨ ਇਹ ਲੋਕ ਹੈ, ਇਹ ਦੁਕਾਨਦਾਰ ਹੈ। ਇੱਕ ਇਹ ਆ, ਇੱਕ ਇਹ ਨਾਲ ਕੱਪੜੇ ਵਾਲੀ ਦੁਕਾਨ ਹੈ, ਇੱਕ ਉਹ ਦੁਕਾਨਾਂ ਪਿੱਛੇ ਦੋ। ਹੁਣ ਤੁਸੀਂ ਦੇਖਿਓ, ਕੈਮਰਾ ਘੁਮਾਇਓ, ਸਮਾਨ ਪਿੱਛੇ ਕੀਤਾ ਹੈ। ਮੈਂ ਕਹਿੰਦਾ ਭਾਵੇਂ ਟਰੱਕ ਲੰਘਾ ਦਿਓ ਇੱਧਰ ਦੀ, ਜਾਮ ਨਹੀਂ ਲੱਗ ਸਕਦਾ। ਜਾਮ ਲੱਗਣ ਦਾ ਤਿੰਨ ਦੁਕਾਨਾਂ ਕਾਰਨ। ਚੱਕੋ ਜੀ ਸਮਾਨ ਆਪਣਾ।
ਅਕਸਰ ਸਰ, ਇੱਕ ਸਵਾਲ ਆ ਮੇਰਾ ਛੋਟਾ ਜਿਹਾ। ਅਕਸਰ ਦੇਖਿਆ ਗਿਆ, ਚਾਹੇ ਨਗਰ ਨਿਗਮ ਇੱਧਰ ਆ ਜਾਵੇ, ਹਾਂਜੀ, ਚਾਹੇ ਪੁਲਿਸ ਮੁਲਾਜ਼ਮ ਇੱਧਰ ਆ ਜਾਣ, ਉਹਨਾਂ ਦੇ ਜਾਣ ਤੋਂ ਬਾਅਦ ਫਿਰ ਉਹੀ ਹਾਲਾਤ ਬਣ ਜਾਂਦੇ ਆ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਲਫ ਆਕੜ ਨੂੰ ਛੱਡ ਕੇ ਨਰਮ ਹੋ ਜਾ, ਵੀ ਜਿਹੜੀ ਤੁਹਾਡੇ ਦਿਮਾਗ ਦੇ ਵਿੱਚ ਇੱਕ ਈਗੋ ਆ, ਇੱਕ ਆਕੜ ਆ ਵੀ ਅਸੀਂ ਨਹੀਂ ਸੁਧਰਨਾ, ਉਹਨੂੰ ਛੱਡ ਕੇ ਨਰਮ ਹੋ ਜਾਓ ਤੇ ਜਾਮ ਲੱਗਣੇ ਹੀ ਨਹੀਂ ਗੇ। ਹੁਣ ਇਹ ਚਾਹੁੰਦੇ ਆ ਕਿ ਸਾਨੂੰ ਅਣਸੇਧ ਲਫ਼ਜ਼ ਬੋਲੋ, ਸਾਨੂੰ ਕੋਈ ਇੱਦਾਂ ਦੇ ਲਫ਼ਜ਼ ਬੋਲੋ ਜਿਹੜਾ ਬੁਰਾ ਲੱਗੇ। ਅਸੀਂ ਕਿਉਂ ਬੋਲਣਾ?
ਜੇ ਅੱਜ ਤੁਹਾਡੇ ਜਾਣ ਤੋਂ ਬਾਅਦ ਉਹੀ ਹਾਲਾਤ ਬਣਦੇ ਤੇ?
ਅਸੀਂ ਅੱਜ ਇੱਥੇ ਹੀ ਹਾਂ ਜੀ ਸਾਰਾ ਦਿਨ। ਅਗਰ ਇਹ ਦੁਬਾਰੇ ਫੇਰ ਕਰਨਗੇ, ਅਸੀਂ ਸਾਰੇ ਸਮਾਨ ਕਮੇਟੀ ਵਾਲੇ ਮੁਲਾਜ਼ਮ ਵੀ ਮੰਗਾ ਰਹੇ ਹਾਂ, ਇਹਨਾਂ ਦਾ ਸਾਰੇ ਸਮਾਨ ਲੱਦ ਕੇ ਲੈ ਜਾਣਾ ਕਮੇਟੀ ਵੀ, ਉੱਥੇ ਕਮੇਟੀ ਦਫ਼ਤਰ ਜਾ ਕੇ ਬੰਦ ਕਰਾ ਦੇਣਾ। ਸਾਡਾ ਕਿਸੇ ਨੂੰ ਮਾੜਾ ਬੋਲਣਾ ਸਾਡਾ ਜੀ ਨਹੀਂ ਕਰਦਾ। ਨਾਨਕ ਫਿੱਕਾ ਬੋਲੀਏ, ਤਨ ਮਨ ਫਿੱਕਾ ਹੋਵੇ। ਅਸੀਂ ਕਿਸੇ ਨੂੰ ਫਿੱਕਾ ਨਹੀਂ ਬੋਲਣਾ ਚਾਹੁੰਦੇ।
ਮੇਨ ਜਿਹੜੀ ਪ੍ਰੋਬਲਮ ਦੇਖਣ ਨੂੰ ਮਿਲੀ ਆ, ਜਿੱਦਾਂ ਹੁਣ ਵੀ ਗੱਡੀ ਇੱਕ ਆਈ ਆ ਜਾਂ ਉੱਦਾਂ ਗੱਡੀ ਆ ਜਾਂਦੀ ਆ, ਗੂਗਲ ਮੈਪ ਤੇ ਦੇਖ ਕੇ ਉਹ ਆ ਜਾਂਦੇ ਰਸਤਾ, ਤੇ ਇਹਦੇ ਲਈ ਆਪਾਂ ਕੀ ਐਕਸ਼ਨ ਕਰ ਰਹੇ ਆ? ਕੋਈ ਆਪਣੇ ਵੱਲੋਂ ਕੁਝ ਟ੍ਰੈਫਿਕ ਪੁਲਿਸ ਵੱਲੋਂ ਕੋਈ ਬੋਰਡ ਲਾਵਾਂਗੇ ਜਾਂ ਕੀ ਕਰਾਂਗੇ?
ਦੇਖੋ ਜੀ, ਜੋ ਵੀ ਵਹੀਕਲ ਜਿਹੜਾ ਫੋਰ ਵੀਲਰ ਹੈ, ਇਸ ਸਾਈਡ ਨੂੰ ਆਏਗਾ, ਉਹਦਾ ਟ੍ਰੈਫਿਕ ਰੂਲ ਮੁਤਾਬਕ ਜੋ ਚਲਾਨ ਬਣਦਾ ਉਹ ਕੀਤਾ ਜਾਏਗਾ। ਜਿਹੜੇ ਟੈਂਪੂ ਵਾਲੇ ਵੀਰ ਹੈ, ਆਟੋ ਰਿਕਸ਼ੇ ਵਾਲੇ ਵੀਰ ਹੈ, ਇਹਨਾਂ ਸਾਰਿਆਂ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਇਹ ਵਨ ਵੇ ਆ। ਘੰਟਾ ਘਰ ਸਾਈਡ ਤੋਂ ਇਸ ਸਾਈਡ ਨੂੰ ਸਿਰਫ ਦੋ ਲੋਕ ਆ ਸਕਦੇ ਆ। ਇੱਕ ਤੇ ਸਵਾਰੀ ਵਾਲਾ ਆਟੋ ਆ ਸਕਦਾ, ਇੱਕ ਕੋਈ ਐਮਰਜੈਂਸੀ ਵਾਲਾ, ਕਿਸੇ ਦਾ ਕੋਈ ਬੱਚਾ ਬਿਮਾਰ ਹੈ, ਕੋਈ ਖੁਦ ਬਿਮਾਰ ਹੈ, ਉਹ ਦਵਾਈ ਲੈਣ ਵਾਸਤੇ ਇੱਧਰ ਨੂੰ ਆ ਸਕਦੇ ਆ। ਔਰ ਕੋਈ ਵੀ ਫੋਰ ਵੀਲਰ ਜਿਹੜਾ ਬਹਾਦਰਪੁਰ ਚੌਂਕ ਹੈ, ਇਸ ਸਾਈਡ ਤੋਂ ਘੰਟਾ ਘਰ ਸਾਈਡ ਨੂੰ ਨਹੀਂ ਆਏਗਾ।
ਜਸਟ ਦੇਖਿਆ ਕਿ ਨੈਵੀਗੇਸ਼ਨ ਇੱਕ ਸਮੱਸਿਆ ਬਣਦੀ ਆ। ਸਾਡਾ ਇਹ ਸਵਾਲ ਹੈ ਕਿ ਨੈਵੀਗੇਸ਼ਨ ਨੂੰ ਲੈ ਕੇ ਉੱਧਰ ਆ ਜਾਂਦੇ ਆ, ਉਹਨਾਂ ਤੇ ਕੀ ਕਾਰਵਾਈ ਕਰਾਂਗੇ?
ਜਿਹੜੇ ਨੈਵੀਗੇਸ਼ਨ ਤੇ ਆ, ਉਹ ਲੋਕਲ ਹੁਸ਼ਿਆਰਪੁਰ ਦੇ ਨਹੀਂ ਹੁੰਦੇ, ਉਹ ਬਾਹਰ ਦੇ ਜਿਹੜੇ ਲੋਕ ਹੁੰਦੇ ਆ, ਉਹ ਆ ਜਾਂਦੇ ਆ, ਉਹ ਭੁਲੇਖੇ ਨਾਲ ਅੰਦਰ ਆ ਜਾਂਦੇ ਆ। ਚਲੋ ਮੈਂ ਇਹ ਸਮਝਦਾ ਕਿ ਜੇ ਕੋਈ ਭੁਲੇਖੇ ਨਾਲ ਅੰਦਰ ਆ ਗਿਆ, ਉਹਨੂੰ ਅਸੀਂ ਐਕਸਕਿਊਜ਼ ਵੀ ਕਰ ਸਕਦੇ ਹਾਂ ਤੇ ਮੁਤਾਬਕ ਮੋਟਰ ਵਹੀਕਲ ਐਕਟ ਦੇ ਉਹਦਾ ਚਲਾਨ ਵੀ ਕਰ ਸਕਦੇ ਹਾਂ ਵੀ ਉਹਦਾ ਵੇ ਆਫ ਟਾਕ ਜਿਹੜਾ ਉਹ ਕਿਸ ਤਰ੍ਹਾਂ ਦਾ ਹੈ। ਜੇ ਤੇ ਉਹ ਬੰਦਾ ਗਲਤੀ ਮੰਨ ਲੈਂਦਾ ਵੀ ਸੌਰੀ ਸਰ, ਮੈਨੂੰ ਪਤਾ ਨਹੀਂ ਸੀ, ਮੈਂ ਬਾਹਰਲੇ ਡਿਸਟ੍ਰਿਕਟ ਦਾ, ਮੈਂ ਗਲਤੀ ਨਾਲ ਆ ਗਿਆ, ਉਹਨੂੰ ਅਸੀਂ ਇਨਸਾਨੀ ਤੌਰ ਤੇ ਮਾਫ ਵੀ ਕਰ ਸਕਦੇ ਹਾਂ। ਤੇ ਜੇ ਉਹਦਾ ਵੇ ਆਫ ਟਾਕ ਠੀਕ ਨਹੀਂ ਹੈਗਾ, ਫਿਰ ਉਹਦਾ ਜੋ ਬਣਦਾ ਚਲਾਨ ਉਹ ਕੀਤਾ ਜਾਵੇਗਾ। ਅੱਜ ਅਸੀਂ ਇੱਥੇ ਆਏ ਹਾਂ, ਇਹ ਭਾਈ ਸਾਹਿਬ ਹੈ, ਹਾਂਡਾ ਜੀ ਹੈ, ਇਹਨਾਂ ਦੇਖੋ ਪੁਲਿਸ ਪ੍ਰਸ਼ਾਸਨ ਦੀ ਤਾਰੀਫ ਵੀ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਇੱਥੇ ਆਇਆ, ਆ ਕੇ ਜਾਮ ਹਟਾਇਆ, ਸਾਨੂੰ ਬਹੁਤ ਵਧੀਆ ਲੱਗਾ। ਸਾਨੂੰ ਸਿਰਫ ਤੇ ਸਿਰਫ ਤੁਹਾਡੇ ਕੋਆਪਰੇਸ਼ਨ ਦੀ ਲੋੜ ਹੈ, ਪਲੀਜ਼ ਸਾਨੂੰ ਕੋਆਪਰੇਟ ਕਰੋ। ਇਹ ਜਿਹੜਾ ਬਾਜ਼ਾਰ ਹੈ, ਅੱਜ ਤੋਂ ਬਾਅਦ ਇਸ ਬਾਜ਼ਾਰ ਵਿੱਚ ਜਾਮ ਬਿਲਕੁਲ ਨਹੀਂ ਲੱਗ ਸਕਦਾ। ਜਿਹੜੀ ਰੇਲਵੇ ਕ੍ਰੋਸਿੰਗ ਸੀ, ਉਹਨੂੰ ਜਾਮ ਮੁਕਤ ਕੀਤਾ, ਜਿਹੜਾ ਗਊਸ਼ਾਲਾ ਬਾਜ਼ਾਰ, ਉਹਨੂੰ ਜਾਮ ਮੁਕਤ ਕੀਤਾ। ਹੁਣ ਇਸ ਬਾਜ਼ਾਰ ਨੂੰ ਜਦ ਤੱਕ ਅਸੀਂ ਜਾਮ ਮੁਕਤ ਕਰ ਨਹੀਂ ਲੈਂਦੇ, ਅਸੀਂ ਚੈਨ ਦਾ ਸਾਹ ਨਹੀਂ ਲੈਣਾ। Thank you ਜੀ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਸ਼ਿਵ ਕੁਮਾਰ ਕਾਕੂ ਜੀ।
ਤੇ ਕੀ ਕਹਿਣਾ ਚਾਹੁੰਦੇ ਆ?
ਠੀਕ ਹੈ ਸਰ, ਹੁਸ਼ਿਆਰਪੁਰ ਕੰਜਸਟਡ ਏਰੀਆ ਹੈਗਾ, ਲੇਕਿਨ ਉਹਦੇ ਵਿੱਚ ਕਈ ਵਾਰ ਬੜੀ ਸਾਨੂੰ ਦੁਕਾਨਦਾਰ ਦਾ ਤੁਹਾਡੇ ਨਾਲ ਸਹਿਯੋਗ ਕਰਦੇ ਆ, ਲੇਕਿਨ ਜਿਹੜੀਆਂ ਵੱਡੀਆਂ ਗੱਡੀਆਂ ਵਿੱਚ ਆ ਜਾਂਦੀਆਂ, ਉਹਦੇ ਨਾਲ ਜਾਮ ਲੱਗਦਾ। ਇੱਕ ਈ ਰਿਕਸ਼ਾ ਵਾਲਿਆਂ ਦਾ ਥੋੜ੍ਹਾ ਜਿਹਾ ਅਸੀਂ ਚਾਹੁੰਦੇ ਆ ਵੀ ਇਹ ਖਾਲੀ ਲੈ ਕੇ ਵੀ ਤੁਰੇ ਜਾਂਦੇ ਆ, ਆਪਣੀ ਫੈਮਿਲੀ ਨੂੰ ਵਿੱਚ ਬਿਠਾਉਂਦੇ ਆ, ਕਈ ਵਾਰ ਆਪਣੀ ਮਿਸਿਜ਼ ਨੂੰ ਵਿੱਚ ਬਿਠਾਉਂਦੇ ਆ, ਗੱਲਾਂ ਕਰਦੇ ਆ, ਕਿੱਦਾਂ ਸ਼ਾਪਿੰਗ ਕਰੀਦੀ ਆ, ਕਿੱਦਾਂ ਇੰਜੋਏ ਕਰੀਦਾ, ਇੱਦਾਂ ਤੁਰੇ ਦੇ ਆ। ਉਹਦੇ ਨਾਲ ਜਾਮ ਲੱਗ ਜਾਂਦਾ, ਉਹ 'ਚ ਸਾਰਿਆਂ ਨੂੰ ਦਿੱਕਤ ਆਉਂਦੀ ਹੈ ਜੀ।
ਜਾਮ ਕਿੰਨੇ ਕੁ ਵਜੇ ਲੱਗਦਾ ਜ਼ਿਆਦਾ ਜੀ?
ਇਹ ਮੋਸਟਲੀ ਜਾਮ ਸ਼ਾਮ ਨੂੰ ਲੱਗ ਜਾਂਦਾ ਹੈ ਗੋਰਾ ਗੇਟ।
ਕਹਿਣਾ ਚਾਹੁੰਦੇ ਜਿੱਦਾਂ ਕਿ ਗਲਤ ਪਾਰਕਿੰਗ ਕਰਦੇ ਆ ਜਾਂ ਗਲਤ ਸਾਈਡ ਤੇ ਲੈ ਕੇ ਆਉਂਦੇ ਆ, ਇਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਆ ਆਪਣੇ ਸ਼ਹਿਰ ਵਾਸਤੇ?
ਦੇਖੋ ਜੀ, ਆਮ ਕਰਕੇ ਸਾਰੇ ਸ਼ਹਿਰ ਨੂੰ ਪਤਾ ਹੈ ਕਿਹੜੇ ਸਾਡੇ ਬਾਜ਼ਾਰ ਹੈਗੇ ਆ, ਇਹ ਪੁਰਾਣੇ ਹੈਗੇ ਆ, ਥੋੜੇ ਕੰਜਸਟਡ ਹੈਗੇ ਆ, ਤੇ ਜਿਹੜੇ ਇਹਨਾਂ ਨੂੰ ਵੀ ਚਾਹੀਦਾ ਕੋਈ ਵੱਡੀਆਂ ਗੱਡੀਆਂ ਨਾ ਲੈ ਕੇ ਆਉਣ, ਓਨੇ ਕੁ ਲੈ ਕੇ ਆਉਣ ਜਿੰਨੇ ਦੀ ਜ਼ਰੂਰਤ ਹੁੰਦੀ ਹੈ। ਅੱਜ ਕੱਲ੍ਹ ਤਾਂ ਟੂ ਵਹੀਕਲ ਸਾਰਿਆਂ ਕੋਲ, ਟੂ ਵੀਲਰ ਸਾਰਿਆਂ ਕੋਲ ਹੈਗੇ ਆ ਜੀ।
ਇਹ ਵੀ ਦੇਖਿਆ ਗਿਆ ਕਿ ਕੁਝ ਦੁਕਾਨਦਾਰ ਆ ਜਿਹੜੇ ਕੁਝ ਉਹ ਜ਼ਿਆਦਾ ਸਮਾਨ ਆਪਣਾ ਬਾਹਰ ਲਾਉਂਦੇ ਆ।
ਹਾਂ, ਮੈਂ ਦੁਕਾਨਦਾਰਾਂ ਨੂੰ ਵੀ ਅਪੀਲ ਕਰਦਾ ਥੋੜਾ ਜਿਹਾ ਆਪਣਾ ਸਮਾਨ ਕਿਹੜਾ ਉਹ ਅੰਦਰ ਲਾਣ, ਕਿਉਂਕਿ ਕੋਈ ਸਮਾਨ ਬਾਹਰ ਲੱਗਾ ਹੁੰਦਾ, ਇੱਕ ਐਕਟਿਵਾ ਲੱਗ ਜਾਂਦੀ ਹੈ, 2, 4, 5 ਫੁੱਟ ਉਹਨੇ ਬਾਹਰ ਕੱਢਿਆ, 2-3 ਫੁੱਟ ਉਹਨੇ ਐਕਟਿਵਾ ਨੇ ਰੋਕ ਲਿਆ, ਉਹਨਾਂ ਜਾਮ ਲੱਗਦਾ। ਕੋਈ ਦੁਕਾਨਦਾਰਾਂ ਨੂੰ ਵੀ ਅਸੀਂ ਸਮਝਾਵਾਂਗੇ, ਸਹਿਯੋਗ ਕਰਾਂਗੇ ਜੀ ਪੂਰਾ।
ਮੈਂ ਜੀ ਵਿੱਕੀ ਜੀ ਮੇਰਾ ਨਾਮ।
ਕਿਹੜਾ ਏਰੀਆ ਜੀ ਇਹ?
ਇਹ ਗੋਰਾ ਗੇਟ ਚੌਂਕ ਜੀ।
ਤੇ ਕੀ ਪ੍ਰੋਬਲਮ ਕੀ ਆਉਂਦੀ ਇੱਥੇ ਜੀ?
ਪ੍ਰੋਬਲਮ ਸਰ, ਸ਼ਾਮ ਨੂੰ ਜਾਮ ਲੱਗ ਜਾਂਦਾ, 1 ਘੰਟਾ ਪੂਰਾ ਜਾਮ ਰਹਿੰਦਾ।
ਕਿੰਨੇ ਕੁ ਦਿਨ ਹੋ ਗਏ ਇਦਾਂ ਪ੍ਰੋਬਲਮ ਚੱਲਦੀ ਨੂੰ?
ਦਿਨ ਹੋ ਗਏ ਅੱਜ।
ਜਾਮ ਲੱਗਣ ਦਾ ਕਾਰਨ ਕੀ ਹੈ ਜੀ?
ਕਾਰਨ ਈ ਰਿਕਸ਼ਾ ਬਹੁਤ ਆਉਂਦੇ ਜੀ, ਖਾਲੀ ਈ ਰਿਕਸ਼ਾ ਜ਼ਿਆਦਾ ਹੁੰਦਾ ਇਸ ਰੋਡ ਤੇ।
ਅੱਛਾ ਜੀ।
ਗੱਡੀਆਂ ਵੀ ਆਉਂਦੀਆਂ, ਕੋਈ ਨੈਵੀਗੇਸ਼ਨ ਲੱਗ ਕੇ ਆ ਜਾਂਦਾ, ਕੋਈ ਚਿੰਤਪੁਰਨੀ ਵਾਲਾ ਆ ਜਾਂਦਾ, ਕੋਈ ਆ ਜਾਂਦਾ।
ਸ਼ਾਮ ਨੂੰ ਕਿੰਨੇ ਕੁ ਵਜੇ ਜੀ?
ਇਹ 6-7 ਵਜੇ ਜੀ।
ਤੇ ਹੁਣ ਸਰ ਇਸ ਟਾਈਮ ਤੁਹਾਨੂੰ ਕੋਈ ਲੱਗ ਰਿਹਾ ਪਿਆ ਉਹ ਘੰਟਾ ਘਰ ਤੱਕ ਕੋਈ ਜਾਮ ਦਿਖਦਾ ਹੋਵੇ?
ਇਸ ਵੇਲੇ ਕੁਝ ਨਹੀਂ ਹੁੰਦਾ।
ਅੱਛਾ ਜੀ।
ਸ਼ਾਮ ਦੀ ਹੀ ਪ੍ਰੋਬਲਮ, ਸ਼ਾਮ ਨੂੰ ਹੀ ਇੱਥੇ ਰਸ਼ ਪੈਂਦਾ।